ਸਤਿ ਸ਼੍ਰੀ ਅਕਾਲ ਜੀ। ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਇੱਕ ਮੋਟਰਸਾਈਕਲ ਚੋਰ ਦੱਸਿਆ ਜਾ ਰਿਹਾ ਹੈ ਕਿ ਚੋਰ ਫੜਿਆ ਗਿਆ।
ਮੈਂ ਆਇਆ ਤਾਂ ਇੱਥੇ ਮਾਨਸੀ ਦਾ ਤੇ ਪੈ ਗਏ।
ਉਹਨਾਂ ਯਾਰ ਮਾਰ ਕੇ ਉਹਨੂੰ ਕੀ ਘੱਟ ਕੁੱਟ ਕੇ ਕੀ ਖੱਟ ਲੈ ਆਉਂਦੇ। ਵਧੀਆ ਸਰ।
ਤਾਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਉਹ ਮੋਬਾਈਲ ਕਿੰਦੇ ਕੋਲ ਇਹਦਾ? ਉਹ ਮੋਬਾਈਲ ਕਿੰਦੇ ਕੋਲ ਹੈ? ਕੱਪੜੇ ਕੁਪੜੇ ਕਿੱਥੇ ਨੇ? ਤੇਰੀ ਸ਼ਰਟ ਉਹ ਪਾ, ਉਹ ਸਿਰ ਨੂੰ ਕੋਣ ਬੰਦੇ ਦਾ ਕੰਮ ਕਿੱਥੇ ਕਰੋ, ਐਂ ਨਾ ਕੀਤਾ ਕਰੋ।
ਬਿਲਕੁਲ ਚੋਰ ਨੂੰ ਇਹਨੂੰ ਬਿਠਾ ਨਹੀਂ ਵਿੱਚ ਇਹਨੂੰ।
ਚੋਰ ਫੜਿਆ, ਚੋਰ ਦਾ ਮੋਬਾਈਲ ਖੋਲਿਆ। ਹਾਂਜੀ, ਚੋਰ ਦਾ ਮੋਬਾਈਲ ਖੋਲਿਆ। ਪਤਾ ਲੱਗ ਕੁੱਟ ਲਿਆ ਉਹਨੂੰ, ਨਾਲੇ ਮੈਂ ਤਾਂ ਮੋਬਾਈਲ ਖੋਲਿਆ। ਪਤਾ ਲੱਗਿਆ ਜੀ ਕੋਈ ਕਿੰਨੇ ਜਿੰਨ ਕਿੰਨੇ ਖੋਇਆ, ਪਤਾ ਲੱਗਿਆ?
ਕਿੰਨੇ ਖੋਇਆ ਤੇਰਾ ਫੋਨ?
ਕਿੰਨੇ ਖੋਇਆ ਤੈਨੂੰ? ਕੁੱਟਿਆ ਕਿੰਨੇ ਆ? ਇੱਧਰ ਕਰੋ।
ਇੱਥੇ ਜਿੰਨੇ ਵੀ ਬੰਦੇ ਖੜੇ ਸਾਰਿਆਂ ਨੇ ਮਾਰਿਆ।
ਤੇ ਮੋਬਾਈਲ ਖੋਲਿਆ ਤੇਰਾ?
ਹਾਂਜੀ।
ਤੁਸੀਂ ਕੀ ਕੀਤਾ ਸੀਗਾ?
ਮੈਂ ਮੋਟਰਸਾਈਕਲ ਤੋਂ ਮੈਂ ਤੇ ਮੋਟਰ ਚੋਰੀ ਕਰਨ ਲੱਗਾ ਸੀਗਾ ਤੇ ਉੱਥੋਂ ਫੜਿਆ ਗਿਆ ਤੇ ਉਹਨੇ ਮੇਰਾ ਮੋਬਾਈਲ ਵੀ ਖੋਹ ਲਿਆ, ਨਾਲੇ ਮੈਨੂੰ ਕੁੱਟਿਆ।
ਚਲ ਆ। ਅੱਛਾ, ਚੋਰਾਂ ਨੂੰ ਚੋਰ ਪੈ ਗਏ। ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਜਿੱਥੇ ਇੱਕ ਚੋਰ ਨੂੰ ਫੜਿਆ ਹੈ। ਉਹ ਦੱਸਿਆ ਜਾ ਰਿਹਾ ਕਿ ਇਹ- ਇਹਨਾਂ ਦਾ ਹੀ ਜਿਹੜਾ ਹੈ ਉਹ ਮੋਬਾਈਲ ਖੋਹ ਲਿਆ ਗਿਆ ਹੈ ਔਰ ਕੁਝ ਪਤਾ ਨਹੀਂ ਚੱਲ ਸਕਿਆ ਕਿ ਕਿਹਨਾਂ ਦੇ ਵੱਲੋਂ ਜਿਹੜਾ ਹੈ ਮੋਬਾਈਲ ਖੋਇਆ ਗਿਆ।
ਇਹ ਉਹ ਵੀ ਚਲੋ ਕੋਈ ਨਹੀਂ, ਅੱਗੇ ਪਰਚਾ।